ਹਜ਼ੂਰੇ ਅਦਬ, ਅਨਬਰ ਵਾਲੀਏ, ਦੀਨ ਦੁਨੀਆ ਦੇ ਮਾਲਕ, ਸਰਵਰੇ ਕਾਇਨਾਤ, ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਪੱਤਿਆਂ ਦੀ ਪੱਤ, ਨਿਗਤਿਆਂ ਦੀ ਗਤ, ਜੁਗੋ ਜੁਗ ਅਟਲ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਤਿਨਾਂ ਦੀ ਪਾਵਨ ਪਵਿੱਤਰ ਹਜ਼ੂਰੀ ਵਿੱਚ ਰਲ ਮਿਲ ਕੇ ਬੈਠੀ ਪਿਆਰੀ ਸਾਧ ਸੰਗਤ ਜੀ, ਆਓ ਬੜੇ ਪਿਆਰ ਇਕਾਗਰਤਾ ਦੇ ਨਾਲ ਸਾਰੀ ਸੰਗਤ ਸ਼ੀਸ਼ ਝੁਕਾ ਕੇ ਆਖੀਏ, ਨਾਨਕ ਨਾਮ ਚੜ੍ਹਦੀ ਕਲਾ,
ਤੇਰੇ ਭਾਣੇ ਸਰਬੱਤ ਦਾ ਭਲਾ।
ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੇ ਸੁਪੁੱਤਰ ਖਾਲਸਾ ਜੀ, ਉਹ ਕਲਗੀਧਰ, ਉਹ ਬਾਜਾਂ ਵਾਲੇ, ਉਹ ਤਾਜਾਂ ਵਾਲੇ, ਉਹ ਤਖਤਾਂ ਵਾਲੇ ਕਲਗੀਧਰ ਪਾਤਸ਼ਾਹ, ਤਿਨਾਂ ਵੱਲੋਂ ਬਖਸ਼ੇ ਹੋਏ ਨਾਰੇ ਨੂੰ ਗਜਾਉਣਾ ਕਰੀਏ ਜੀ। ਜਿਹਦੀ ਰਗ ਵਿੱਚ ਫਤਿਹ, ਉਹਦੀ ਜੱਗ ਵਿੱਚ ਫਤਿਹ, ਜਿਹਦੀ ਜੱਗ ਵਿੱਚ ਫਤਿਹ, ਉਹਦੀ ਦੁਨੀਆ ਤੇ ਫਤਿਹ, ਜਿਹਦੀ ਦੁਨੀਆ ਤੇ ਫਤਿਹ, ਉਹਦੀ ਹਰ ਮੈਦਾਨ ਫਤਿਹ। ਸਾਰੀ ਸੰਗਤ ਗੱਜ ਕੇ ਆਖੀਏ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬੜੇ ਵਡਭਾਗੇ ਹੋ, ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਇਸ ਗੁਰਦਰਬਾਰ ਵਿੱਚ ਸਜ ਬੈਠੇ ਹੋ। ਗੁਰੂ ਤੇਗ ਬਹਾਦਰ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਆਪ ਸਰਬੱਤ ਸੰਗਤਾਂ ਨੂੰ ਲੱਖ ਲੱਖ ਵਧਾਈਆਂ ਹੋਣ। ਮਹਾਰਾਜ ਕਹਿੰਦੇ ਨੇ, ਚੌਥੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਦੇ ਨੇ, 95 ਅੰਗ ਦੇ ਤੀਜੇ ਸ਼ਬਦ ਵਿੱਚ ਲਿਖਦੇ ਨੇ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਮਹਾਰਾਜ ਕਹਿੰਦੇ ਨੇ, ਬਿਨਾਂ ਭਾਗਾਂ ਤੋਂ ਅਸੀਂ ਸਤ ਸੰਗਤ ਨਹੀਂ ਕਰ ਸਕਦੇ, ਬਿਨਾਂ ਭਾਗਾਂ ਤੋਂ ਗੁਰਦਰਬਾਰ ਵਿੱਚ ਨਹੀਂ ਆ ਸਕਦੇ। ਬੜੇ ਵਡਭਾਗੇ ਹੋ, ਮਹਾਰਾਜ ਨੇ ਤੁਹਾਡੇ ਭਾਗਾਂ ਵਿੱਚ ਇਹ ਅਣਮੁੱਲਾ ਸਮਾਂ ਬਖਸ਼ਿਆ, ਇਹ ਅਣਮੁੱਲਾ ਸਮਾਂ ਬਖਸ਼ਿਆ। ਕਈ ਐਸੀਆਂ ਵੀ ਰੂਹਾਂ ਨੇ, ਐਸੀਆਂ ਵੀ ਸੰਗਤਾਂ ਨੇ, ਜਿਨ੍ਹਾਂ ਦੇ ਕਰਮਾਂ ਵਿੱਚ ਇਹ ਸੁਭਾਗਾ ਸਮਾਂ ਨਹੀਂ ਹੈ। ਇੱਕ ਸ਼ਾਇਰ ਉਹਨਾਂ ਲਈ ਕੀ ਲਿਖਦਾ ਹੈ, ਆਓ ਸਰਵਣ ਕਰੀਏ।
ਸਮਾਂ ਬਹੁਤਾ ਨੀ ਜਿੰਦੜੀਏ ਕੋਲ ਤੇਰੇ, ਐਵੇਂ ਕਾਸ ਤੋਂ ਟਾਹਣੀ ਉਲਝਾਈ ਬੈਠੀ। ਮਨ ਆਪਣੇ ਦੇ ਸਬਰ ਸਕੂਨ ਉੱਤੇ ਬੋਝ ਫਿਕਰ ਫਿਕਰਾਂ ਦੇ ਸੰਘਣੇ ਤੂੰ ਪਾਈ ਬੈਠੀ। ਉੱਠ ਜਾਗ ਮੁਸਾਫਿਰ, ਜਾਗ ਵੇ, ਤੈਨੂੰ ਲੱਗੇ ਬਾਣੀ ਦੀ
ਵਾਹ ਵਾਹ।
ਲਾਗ ਵੇ। ਬਾਬਾ ਨਾਨਕ ਕਹਿੰਦਾ,
ਸੱਚ ਹੈ।
ਮਨਾ ਜਾਗ ਵੇ। ਹਾਏ ਹੋ ਹੋ।
ਵੱਡੇ ਭਾਗ ਨੇ, ਸਤਿਗੁਰ ਜੀ ਆਪ ਜੀ ਨੂੰ ਚੜ੍ਹਦੀਆਂ ਕਲਾਂ ਬਖਸ਼ਣ। ਸਤਿਗੁਰ ਸੱਚੇ।